ਅੱਜ ਸਾਡੇ ਖਾਸ ਕਰਕੇ ਅਮਰਗੜ੍ਹ ਹਲਕੇ ਨੂੰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਬਹੁਤ ਵੱਡਾ ਤੋਹਫਾ ਦਿੱਤਾ ਗਿਆ। ਮੰਡੀ ਬੋਰਡ ਨੇ ਸਾਡੀਆਂ ਸੜਕਾਂ ਜਿਹੜੀਆਂ ਬਹੁਤ ਜ਼ਰੂਰੀ ਸਨ, ਉਹਨਾਂ ਨੂੰ ਪਹਿਲਾਂ ਇੱਕ ਦੂਜੇ ਭਾਗ ਦੇ ਵਿੱਚ ਵੀ ਪ੍ਰਪੋਜ਼ਲ ਤਿਆਰ ਕਰ ਲਈ ਆ ਤੇ 39 ਕਰੋੜ ਕਿੰਨੇ ਲੱਖ ਹੈ? 63 ਲੱਖ ਦੇ ਟੈਂਡਰ ਲੱਗ ਚੁੱਕੇ ਨੇ। ਉਹ ਕਰੀਬ 20 ਕੁ ਤਰੀਕ ਦੇ, 18-20 ਤਰੀਕ ਨੂੰ ਖੁੱਲ੍ਹ ਜਾਂਦੇ ਨੇ।
ਠੀਕ ਹੈ ਜੀ।
ਉਸ ਤੋਂ ਬਾਅਦ ਉਹਨਾਂ 'ਤੇ ਕੰਮ ਚੱਲਣਾ। ਇਹ ਜਿਹੜੇ ਇਹਦੇ 'ਚ ਮੁੱਖ ਸੜਕਾਂ ਨੇ, ਮੰਨਵੀਂ ਤੋਂ ਚੌਂਦਾ, ਚੌਂਦੇ ਤੋਂ ਰਾਏਪੁਰ ਦੇ ਵਿੱਚ ਦੀ, ਅਲੀਪੁਰ ਦੇ ਵਿੱਚ ਦੀ, ਬਾਗੜੀਆਂ।
ਠੀਕ ਹੈ ਜੀ, ਮੇਨ ਰੋਡ ਤੇ ਚੜ੍ਹ ਠੀਕ ਹੈ ਜੀ।
ਮੇਨ ਰੋਡ ਤੇ ਚੜ੍ਹ ਜਾਂਦੀਆਂ। ਇੱਕ ਜਿਹੜੀ ਬਹੁਤ ਸਾਡੇ ਹਲਕੇ ਦੀ ਬਹੁਤ, ਤੁਸੀਂ ਵੀ ਉਹਦੇ ਵਿੱਚ ਬੜਾ ਦੁੱਖ ਭੋਗਦੇ ਰਹੇ ਹੋ ਕਿ ਪਹਿਲਾਂ ਨਾ, ਅੱਜ ਕੱਲ੍ਹ ਹੈਵੀ ਲੋਡ ਗੱਡੀਆਂ ਬਹੁਤ ਆਉਣ ਲੱਗ ਗਈਆਂ, ਜਿਹੜੀਆਂ ਇਕੱਲੀ ਪ੍ਰੀਮਿਕਸ ਨਾਲ ਸੜਕ ਬਣੀ ਹੁੰਦੀ ਆ, ਉਹ ਬਹੁਤ ਵਾਰ ਟੁੱਟ ਜਾਂਦੀ ਆ।
ਹਾਂਜੀ ਹਾਂਜੀ
ਅਤੇ ਮੈਂ ਵੀ ਡਿਪਾਰਟਮੈਂਟ ਨੂੰ, ਸਾਡੇ ਅਧਿਕਾਰੀਆਂ ਸਾਹਿਬਾਨਾਂ ਨੇ, SDO ਸਾਹਿਬ ਬੈਠੇ ਆ, ਇਹਨਾਂ ਨੇ ਵੀ ਇਸ ਗੱਲ ਦਾ ਫੀਲ ਕੀਤਾ ਸੀ, ਜਿਹੜੀ ਅਮਰਗੜ੍ਹ ਤੋਂ ਜੋੜੇ ਪੁਲਾਂ ਤੱਕ ਆ, ਇਹ ਰੋਡ ਹੁਣ BM ਵੀ ਥੱਲੇ ਪਾ ਕੇ ਇਹਦੇ ਹੁੰਦਾ ਨਾ ਲੁੱਕ ਦੇ ਇੱਕ ਵੱਡੇ ਵੱਡੇ ਪਾ ਕੇ, ਇਹ ਬਹੁਤ ਹੈਵੀ ਰੋਡ ਬਣ ਰਹੀ ਆ।
ਠੀਕ ਹੈ ਜੀ।
ਉੱਦਾਂ ਇਹ ਸੜਕਾਂ ਦਾ ਸਾਰੀਆਂ ਦਾ 5 ਸਾਲ ਦਾ ਟੈਂਡਰ ਆ ਵੀ ਜੇ ਕਿਤੇ ਖੱਡਾ ਵੀ ਪਵੇ ਤਾਂ ਕੰਪਨੀ ਨੇ ਜਿਹੜੀ ਵੀ ਟੈਂਡਰ ਲਊ, ਉਸਨੇ ਇਸ ਨੂੰ ਰਿਪੇਅਰ ਕਰਨੀ ਆ। ਤੁਸੀਂ ਇਸ ਤੋਂ ਬਾਅਦ ਇਹ ਸੜਕ ਦਾ ਕੀ, ਸਾਰੇ ਹਲਕੇ ਦੇ ਵਿੱਚ ਕਿਤੇ ਖੱਡਾ ਤੁਹਾਨੂੰ ਕਦੇ ਨਜ਼ਰ ਨਹੀਂ ਆਊ। ਇਹ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਇੱਕ ਨਵੀਂ ਸੋਚ, ਇੱਕ ਬਦਲਦਾ ਪੰਜਾਬ, ਇੱਕ ਜਿਹਨੂੰ ਆਪਾਂ ਕਹਿ ਦਈਏ ਵੀ ਬਾਹਰਲੇ ਦੇਸ਼ਾਂ ਦੀਆਂ ਸੜਕਾਂ ਦੇ ਮੁਕਾਬਲੇ ਦੀਆਂ ਸੜਕਾਂ ਅਸੀਂ ਹਲਕਾ ਅਮਰਗੜ੍ਹ ਦੇ ਵਿੱਚ ਬਣਾਉਣ ਜਾ ਰਹੇ ਹਾਂ। ਇਹ ਜਿਹੜੀਆਂ ਸੜਕਾਂ ਨੇ, ਇਹ ਦੋ ਪ੍ਰਕਾਰ ਦੀਆਂ ਨੇ। ਇੱਕ ਤਾਂ ਇਹਦੇ ਵਿੱਚ ਜਿਹੜੀਆਂ ਵੱਡੀਆਂ ਸੜਕਾਂ ਨੇ, ਉਹ ਲੁੱਕ ਵਾਲੀਆਂ ਸੜਕਾਂ ਬਣਨਗੀਆਂ। ਇਹ ਜਿਹੜਾ 39 ਕਰੋੜ 38 ਲੱਖ ਦਾ ਸਾਡਾ, 63 ਲੱਖ ਦਾ ਹੈਗਾ ਟੈਂਡਰ, ਇਹ 31 ਮਾਰਚ ਤੱਕ ਸੜਕਾਂ ਕੰਪਲੀਟ ਹੋ ਜਾਣੀਆਂ ਨੇ।
ਠੀਕ ਹੈ ਜੀ।
ਇੱਕ ਬਹੁਤ ਸਾਰੇ ਪਿੰਡਾਂ ਦੀਆਂ ਫਿਰਨੀਆਂ ਇਹਦੇ ਵਿੱਚ ਆਈਆਂ ਨੇ, ਉੱਥੇ ਇਹਨਾਂ ਨੇ ਕੰਕਰੀਟ ਦੀਆਂ ਫਿਰਨੀਆਂ ਬਣਾਉਣੀਆਂ ਨੇ, ਜਿਹਦੇ ਵਿੱਚੋਂ ਬਹੁਤ ਸਾਰੀਆਂ ਫਿਰਨੀਆਂ ਅਸੀਂ ਜਿਵੇਂ ਬਦੇਸਾ ਪਿੰਡ ਆ, ਸ਼ੇਕੇ ਪਿੰਡ ਆ ਅਤੇ ਸ਼ਾਇਦ ਬੁੰਗਾ ਪਿੰਡ, ਨਾਰੀਕੀ, ਗੱਜਣ ਮਾਜਰਾ, ਉਹ ਤੋਂ ਬਿਨਾਂ ਆਪਣੇ ਭੁੰਮਸੀ, ਚੌਂਦਾ, ਆਹ ਆਪਣੇ ਬਨਭੌਰਾ, ਨਿਆਮਤਪੁਰ, ਕਿਉਂਕਿ ਮੈਂ ਸਾਰਿਆਂ ਦਾ ਉਰੇ ਪੂਰਾ ਵੇਰਵਾ ਨਹੀਂ ਦੇ ਸਕਦਾ, ਉਹ ਤੁਸੀਂ ਇਹਨੂੰ ਪੜ੍ਹ ਸਕਦੇ ਹੋ। ਅਤੇ ਇਹ ਤੋਂ ਬਿਨਾਂ ਭੁਰਥਲਾ, ਬਾਠਾਂ, ਨੰਗਲ ਅਤੇ ਹੋਰ ਵੀ ਕਈ ਫਿਰਨੀਆਂ ਨੇ, ਅਲੀਪੁਰ, ਜਿਹੜੀਆਂ ਇਹਦੇ ਵਿੱਚ 18 ਫੁੱਟ ਸੜਕਾਂ ਅਸੀਂ ਬਣਾ ਰਹੇ ਹਾਂ, ਜਿਹਦੇ ਵਿੱਚ ਤੁਸੀਂ ਦੇਖੋਗੇ ਵੀ ਪਿੰਡ ਤੇ ਆਪਣੇ ਸ਼ਹਿਰ ਤਾਂ ਬਹੁਤ ਦੂਰ ਦੀ ਗੱਲ ਆ ਵੀ ਬਾਹਰਲੇ ਦੇਸ਼ਾਂ ਦੇ ਨਾਲੋਂ ਵੀ ਪਿੰਡਾਂ 'ਚ ਸਾਫ਼ ਸੁਥਰਾ ਤੁਹਾਨੂੰ ਨਜ਼ਰ ਆਊਗਾ। ਤੇ ਤੁਸੀਂ ਦੂਜੀ ਪੁਆਇੰਟ ਵੀ ਆ ਵੀ ਜਿਹੜੀਆਂ ਆਈਆਂ ਨੇ ਉਹ ਸਾਡੇ ਇਹ ਤਾਂ ਟੈਂਡਰ ਲੱਗ ਗਏ, ਜਿਹੜੇ ਸਾਡੇ ਸੈਕੰਡ ਹੈਗੇ ਨੇ ਫੇਸ ਦੀਆਂ ਸੜਕਾਂ, ਇਹ 39 ਕਰੋੜ 63 ਲੱਖ ਦੀਆਂ ਨੇ, ਉਹ ਹੈਗੀਆਂ ਨੇ 128 ਕਰੋੜ ਦੀਆਂ, ਜਿਹੜੀਆਂ ਕਿ 31 ਦਸੰਬਰ ਤੱਕ ਐਸਡੀਓ ਸਾਹਿਬ ਉਹਨਾਂ ਤੋਂ ਮੰਗ ਲਿਆ ਵੀ ਤੁਸੀਂ ਟੈਂਡਰ ਭੇਜੋ। ਉਹ ਮੈਨੂੰ ਲੱਗਦਾ ਵੀ ਜਨਵਰੀ ਦੇ ਪਹਿਲੇ ਹਫਤੇ ਕਾਲ ਕਰ ਲਏ ਜਾਣਗੇ, ਫਰਵਰੀ ਤੱਕ ਉਹਨਾਂ 'ਤੇ ਜਾਂ ਮਾਰਚ ਤੱਕ ਕੰਮ ਆਰੰਭ ਹੋ ਜਾਣਾ। ਅਤੇ ਜਿਹੜੀਆਂ ਤੁਸੀਂ ਖਾਸ ਕਰਕੇ ਬਲਾਕ ਅਮਰਗੜ੍ਹ ਦੇ ਵਿੱਚ ਕਿਸੇ ਵੀ ਪਿੰਡ ਦੀ ਫਿਰਨੀ 18 ਫੁੱਟ ਤੋਂ ਘੱਟ ਤੁਹਾਨੂੰ ਕਿਤੇ ਨਜ਼ਰ ਨਹੀਂ ਆਊ ਸਾਰੇ ਪਿੰਡ ਦੀ। ਅਤੇ ਇਹ ਇੱਕ ਮੇਰਾ ਆਪਣਾ ਸੁਪਨਾ ਵੀ ਸੀਗਾ ਅਤੇ ਮੈਂ ਤਾਂ ਵਿਸ਼ੇਸ਼ ਤੌਰ 'ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਅਤੇ ਸਾਡੀ ਆਮ ਆਦਮੀ ਪਾਰਟੀ ਦਾ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸਾਨੂੰ ਇੰਨੇ ਅਮਾਊਂਟਾਂ ਅਤੇ ਲੋਕਾਂ ਦੇ ਵਿਕਾਸ ਦੇ ਲਈ ਲੋਕਾਂ ਨੂੰ ਸਹੂਲਤ ਨੂੰ ਧਿਆਨ 'ਚ ਰੱਖ ਦਿੱਤੇ ਆ। ਕਿਉਂਕਿ ਜਦ ਵਿਰੋਧੀ ਕਹਿੰਦੇ ਹੁੰਦੇ ਸੀ ਵੀ ਇਹ ਸਰਕਾਰ ਨੇ ਕੀ ਕਰ ਰਹੀ ਹੈ, ਕੀ ਨਹੀਂ ਕਰ ਰਹੀ, ਕਿਉਂਕਿ ਤੁਸੀਂ ਹੁਣ ਵੇਖ ਹੀ ਰਹੇ ਹੋ ਵੀ 35 ਗਰਾਊਂਡ ਆਪਣੇ ਹਲਕੇ ਦੇ ਵਿੱਚ ਮੈਨੂੰ ਦਿੱਤੇ ਨੇ, ਜਿਹਦੇ ਵਿੱਚ ਤੁਸੀਂ ਦੇਖੇ ਨੇ ਇਰੀਗੇਸ਼ਨ ਦੀਆਂ। ਤੁਸੀਂ ਕਈ ਵਾਰ ਵੀਡੀਓ ਮੈਂ ਦੇਖਦਾ ਵੀ ਮੀਡੀਆ ਵਾਲਿਆਂ ਨੇ ਅਜੇ ਤੱਕ ਜਾ ਕੇ ਆ ਜਿਹੜਾ ਨੰਗਲਾਂ ਨੂੰ ਆ ਰਿਹਾ ਉਹਦੀ ਫੋਟੋ ਜੀ ਤੁਹਾਡੇ 'ਚੋਂ ਕਿਸੇ ਤੋਂ ਨਜ਼ਰ ਨਹੀਂ ਆਈ। ਦੇਖੋ ਤੁਸੀਂ ਬਰੀਕੀ 'ਚ ਜਾ ਕੇ ਇਕੱਲੇ ਇਕੱਲੇ ਪਿੰਡ 'ਚ ਦੇਖੋ ਕਿੰਨੇ ਕੰਮ ਚੱਲਦੇ ਨੇ ਇਰੀਗੇਸ਼ਨ ਦਾ। ਕਿਉਂਕਿ ਮੇਰਾ ਵੱਡਾ ਨਿਸ਼ਾਨਾ ਇਹ ਸੀਗਾ ਵੀ ਜਿੰਨੀਆਂ ਪਿੰਡਾਂ ਦੇ ਵਿੱਚ ਧਰਮਸ਼ਾਲਾ ਨੇ, ਕੋਈ ਵੀ ਧਰਮਸ਼ਾਲਾ ਤੁਸੀਂ ਅੱਜ ਤੋਂ 4-5 ਮਹੀਨੇ ਤੋਂ ਬਾਅਦ ਕਿਤੇ ਵੀ ਖੰਡਰ ਜਾਂ ਮਾੜੇ ਹਾਲਾਤ 'ਚ ਨਹੀਂ ਦੇਖੋਗੇ ਕਿਤੇ ਵੀ, ਸਾਰੀਆਂ ਦੀ ਰਿਪੇਅਰ, ਸਾਰੀਆਂ ਨਵੀਆਂ ਨਕੋਰ ਬਣਾ ਦਿੱਤੀਆਂ ਜਾਣਗੀਆਂ। ਅਤੇ ਦੂਜਾ ਛੋਟੇ ਪਿੰਡ 'ਚ ਛੋਟਾ, ਵੱਡੇ 'ਚ ਵੱਡਾ, ਜਿੰਨਾ ਥਾਂ ਹੋਵੇਗਾ ਉਹਦੇ ਨਾਲ ਮੇਰੇ ਮਕਸਦ ਆ ਗਰਾਊਂਡ ਦੇਣ ਦਾ। ਜਿਹੜਾ ਗਰਾਊਂਡ ਆ ਉਹ ਸਾਡੇ ਮੱਧ ਵਰਗੀ ਬੱਚਿਆਂ ਦੇ, ਗਰੀਬਾਂ ਦੇ ਬੱਚਿਆਂ ਲਈ ਸਭ ਤੋਂ ਲਾਹੇਵੰਦ ਚੀਜ਼ ਹੁੰਦੀ। ਉਹ ਮੇਰਾ ਇੱਕ ਮਨ ਦਾ ਸੁਪਨਾ, ਇਸ ਕਰਕੇ ਮੈਂ ਉਹ ਗਰਾਊਂਡਾਂ 'ਤੇ ਧਿਆਨ ਦਿੱਤਾ। ਦੂਜਾ ਜਿਹੜਾ ਮੇਰਾ ਡਰੀਮ ਪ੍ਰੋਜੈਕਟ ਦੇ ਤੌਰ 'ਤੇ ਮੈਂ ਚੱਕੇ ਨੇ ਬਹੁਤ ਸਾਰੇ ਪਿੰਡਾਂ 'ਚੋਂ ਗੰਦਾ ਪਾਣੀ ਖਤਮ ਕਰਨਾ। ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਛੇਤੀ ਕਿਤੇ ਟੋਬੇ 'ਚ ਲੱਭੂ ਨਹੀਂ। ਕਈ ਵਾਰ ਟੋਬੇ ਪਿੰਡਾਂ 'ਚ ਚਾਰ ਚਾਰ ਨੇ, ਉਹਦਾ ਪਹਿਲਾਂ ਇੱਕ ਬਣਾ ਤਾ, ਫਿਰ ਦੂਜਾ ਫੇਸ, ਤੀਜਾ ਫੇਸ। ਅਤੇ ਮੇਰਾ ਨਿਸ਼ਾਨਾ ਇਹ ਆ ਵੀ ਲਾਸਟ ਤੱਕ ਕਿਸੇ ਵੀ ਪਿੰਡ ਦੇ ਵਿੱਚ ਗੰਦਾ ਪਾਣੀ ਖਲੋ ਕੇ ਨਹੀਂ ਮਿਲੂਗਾ। ਉਹਨੂੰ ਖੇਤਾਂ ਨੂੰ ਖੇਤੀ ਲਈ ਟਰੀਟ ਕਰਕੇ ਦਿੱਤਾ ਜਾਊ, ਨਹੀਂ ਫਿਰ ਟਰੀਟ ਕਰਕੇ ਡਰੇਨ ਦੇ ਵਿੱਚ ਦਿੱਤਾ ਜਾਊਗਾ। ਉਹ ਬਹੁਤ ਸਾਰੇ ਪਿੰਡਾਂ 'ਚ ਪ੍ਰੋਜੈਕਟ ਤੁਹਾਡੇ ਚੱਲ ਰਹੇ ਨੇ। ਫਿਰ ਉਸ ਤੋਂ ਬਿਨਾਂ ਅਸੀਂ ਜਿਹੜੀ ਮਾਨਯੋਗ ਮੁੱਖ ਮੰਤਰੀ ਨੇ ਹੈਲਥ ਦੇ 14-15 ਹੁਣ ਅਸੀਂ ਹੈਲਥਾਂ ਦੇ ਨੀਂਹ ਪੱਥਰ ਰੱਖ ਕੇ ਹਟੇ ਹਾਂ। ਉਹ ਤੋਂ ਪਹਿਲਾਂ ਮੁਹੱਲਾ ਕਲੀਨਿਕ ਨੇ, ਫਿਰ ਅਸੀਂ ਲਾਇਬ੍ਰੇਰੀਆਂ ਦਿੱਤੀਆਂ ਨੇ ਪਿੰਡਾਂ ਦੇ ਵਿੱਚ। ਤੁਸੀਂ ਨਾ ਜਦੋਂ ਪਿੰਡਾਂ 'ਚ ਜਾਂਦੇ ਹੋ, ਦੇਖਦੇ ਹੋ, ਲੋਕ ਸਾਨੂੰ ਸਵਾਲ ਕਰਦੇ ਆ ਵੀ ਇੰਨਾ ਵਿਕਾਸ ਹੋ ਸਕਦਾ ਸੀਗਾ, ਕਦੇ ਸੋਚਿਆ ਜਾ ਸਕਦਾ? ਵੀ ਅਸੀਂ ਤਾਂ ਕਦੇ ਸੁਪਨੇ 'ਚ ਨਹੀਂ ਸੀ ਸੋਚਿਆ ਵੀ ਸਰਕਾਰਾਂ ਇਸ ਤਰ੍ਹਾਂ ਵੀ ਕਰਦੀਆਂ ਨੇ। ਅਤੇ ਮੈਂ ਦੱਸਿਆ, ਮੈਂ ਕਿਹਾ ਜਦੋਂ ਤੁਹਾਡੀ MLA ਨੀਤ ਨਾਲ, ਸਰਕਾਰ ਦੇ ਮੁੱਖ ਮੰਤਰੀ ਨੀਤ ਨਾਲ ਕੰਮ ਕਰਨਗੇ, ਕੰਮ ਹੁੰਦੇ ਨੇ। ਅਤੇ ਜੇ ਹੁਣ ਤੁਹਾਡੇ ਜਿਹੜੇ ਹਲਕੇ ਦੇ ਵਿੱਚ ਇਹ ਸਿਰਫ ਅਮਰਗੜ੍ਹ ਦੇ ਅੱਜ ਤੁਹਾਨੂੰ ਇਹ ਦੱਸੇ ਨੇ ਵੀ ਹੁਣ ਇਹ ਤੋਂ ਬਾਅਦ ਤੁਹਾਨੂੰ ਅਗਲੀ ਇੱਕ ਹੋਰ ਲਿਸਟ ਦੇਣੀ ਆ। ਅਤੇ ਜਿਹੜੇ ਇੱਕ ਖੇਤਰ ਦਾ ਕੰਮ ਨਹੀਂ, ਅਸੀਂ ਕਿਸੇ ਸਕੂਲਾਂ ਦਾ ਅੱਡ ਕੀਤਾ, ਹਸਪਤਾਲ ਵੱਡਿਆਂ ਦਾ ਅੱਡ ਕਰਿਆ, ਅਤੇ ਹਰ ਖੇਤਰ ਦੇ ਵਿੱਚ ਅਸੀਂ ਅਲੱਗ-ਅਲੱਗ ਕੰਮ ਕਰ ਰਹੇ ਹਾਂ। ਅਤੇ ਜੇ ਤੁਹਾਡੇ ਚੋਂ ਕੋਈ ਵੀ ਮੈਂ ਸਮਝਦਾ ਵੀ ਪੂਰਨ ਤੌਰ 'ਤੇ ਦਫ਼ਤਰਾਂ 'ਚ ਜਾ ਕੇ ਵੀ ਵੇਰਵੇ ਨਹੀਂ ਲੈ ਸਕਦਾ, ਇੰਨਾ ਕੰਮ ਸਾਡੇ ਤਾਂ ਟਿਪਸ 'ਤੇ ਪਤਾ ਸੀ ਕਰਾਏ ਨੇ, ਬਿਜਲੀ ਬੋਰਡ ਦੀਆਂ ਤਾਰਾਂ ਬਦਲ, ਕਿੰਨੇ ਟਰਾਂਸਫਾਰਮ ਲਾਏ ਨੇ, ਮਤਲਬ ਉਹਦਾ ਵੀ ਰਿਕਾਰਡ ਹੈ ਇੱਕ। ਫਿਰ ਉਹਨੂੰ ਵੋਲਟੇਜ ਫੁੱਲ ਹਰ ਇੱਕ ਬੰਦੇ ਦੇ ਵੀ ਕੋਈ ਮਸ਼ੀਨ ਦੇ, ਬਿਜਲੀ ਦੇ ਬਿੱਲ ਫੁੱਲ ਫਰੀ ਜੋ ਚੱਲ ਰਹੇ ਨੇ, ਹਰ ਘਰੇ ਲਾਭ ਦਿੱਤਾ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਨੇ। ਕੋਈ ਬੰਦਾ, ਤੁਸੀਂ ਸਾਰੇ ਬੈਠੇ ਹੋ, ਤੁਹਾਨੂੰ ਵੀ ਪੱਤਰਕਾਰ ਵੀਰ ਦੇਖੋ ਸਾਰੇ ਕੋਲੇ ਜਾਣਾ ਹੁੰਦਾ, ਤੁਹਾਨੂੰ ਵੀ ਨਿੱਜੀ ਤੌਰ 'ਤੇ ਮਤਲਬ ਸਾਡੀਆਂ ਯੋਜਨਾਵਾਂ ਦਾ ਲਾਭ ਮਿਲ ਰਿਹਾ। ਅਤੇ ਤੁਸੀਂ ਜਦੋਂ ਹੁਣ ਗਰਾਊਂਡ ਰਿਪੋਰਟਾਂ 31 ਦਸੰਬਰ ਜਾਂ ਜਨਵਰੀ ਫਰਵਰੀ ਲੰਘਣ ਤੋਂ ਬਾਅਦ ਮੈਨੂੰ ਲੱਗਦਾ ਤੁਸੀਂ ਮਈ ਜੂਨ ਖਤਮ ਜੇ ਹੁਣ ਸ਼ੁਰੂ ਕਰ ਲੈਣੀਆਂ ਨੇ। ਅਤੇ ਹੁਣ ਵੀ ਤੁਸੀਂ ਪਿੰਡਾਂ 'ਚ ਕਰੋ, ਵਿਕਾਸ ਕਾਰਜਾਂ ਦੀਆਂ ਦਿਖਾਓ, ਸਾਨੂੰ ਪਤਾ ਲੱਗੇ ਵੀ ਸਾਡੇ ਪਿੰਡਾਂ ਦਾ ਵਿੱਚ ਕਿਸ ਤਰ੍ਹਾਂ ਲੋਕ ਸਾਡੇ ਬਾਰੇ ਸੋਚਦੇ ਨੇ, ਕੀ ਕੀ ਅਸੀਂ ਕੰਮ ਕਰ ਰਹੇ ਹਾਂ। ਕਿਉਂਕਿ ਹੁਣ ਅੱਜ ਸਾਡੇ ਕੱਲ੍ਹ ਪੈ ਗਿਆ ਸੀ 2.5 ਕਰੋੜ ਪੰਚਾਇਤਾਂ ਨੂੰ ਰੁਪਈਆ ਪੈ ਗਿਆ, ਪਹਿਲਾਂ ਅਸੀਂ ਪਾਤੇ, ਹਰ ਪੰਚਾਇਤ ਦਾ ਕੰਮ ਚੱਲ ਰਿਹਾ ਸਾਡੇ। ਕੋਈ ਵੀ ਪਿੰਡ ਦੇ ਵਿੱਚ ਐਸਾ ਨਹੀਂ ਹੈਗਾ ਜਿਸ ਪਿੰਡ 'ਚ ਪੰਚਾਇਤੀ ਕੰਮ ਨਾ ਚੱਲਦਾ ਹੋਵੇ।
ਹਾਂਜੀ ਹਾਂ, ਮੈਂ SDO ਮੰਡੀ ਬੋਰਡ ਜੀ। ਅਤੇ ਇਹਦੇ 'ਚ ਜਿਹੜਾ ਆਪਣਾ ਪਾਰਟ 1 ਆ, ਇਹਦੇ 'ਚ ਜਿਵੇਂ MLA ਸਾਹਿਬ ਨੇ ਦੱਸਿਆ ਅਤੇ ਫਿਰਨੀਆਂ ਦੇ ਜਿਹੜਾ ਉਹ ਹੈਗੀਆਂ CC ਦੀਆਂ ਬਣਾਉਣੀਆਂ ਨੇ ਆਪਾਂ ਨੇ, ਠੀਕ ਹੈ ਜੀ। ਇਹਨਾਂ ਦੇ ਜਿਹੜੇ ਟੈਂਡਰ ਨੇ ਆਪਣੇ ਉਹ ਤਾਂ ਲੱਗ ਹੀ ਚੁੱਕੇ ਨੇ ਅਤੇ ਇਹ ਆਪਾਂ 31, ਮੰਨ ਲਓ 31 ਮਾਰਚ ਤੋਂ ਪਹਿਲਾਂ ਪਹਿਲਾਂ ਇਹ ਖਤਮ ਕਰਨੇ ਆ ਕੰਮ। ਅਤੇ ਇਹਦੇ 'ਚ ਨਾਲ ਹੀ ਆਪਣੀ ਜਿਹੜੀ ਆ ਗਈ ਸੀ ਮੇਨ ਆਪਣੀ ਵੱਡੀ ਰੋਡ, ਜਿਹੜੀ ਅਮਰਗੜ੍ਹ ਤੋਂ ਜੋੜੇਪੁਲ ਰੋਡ ਆ, ਉਹ ਹੋ ਗਈ ਜੀ। ਅਤੇ ਹਾਂਜੀ, ਉਹ ਜਿਹੜੀ ਹੈਗੀ ਆ, ਉਹਦੇ 'ਚ ਆਪਾਂ ਨੇ ਡਿਜ਼ਾਈਨ ਕਰਾ ਕੇ ਹੁਣ ਉਹਦਾ ਓਵਰਲੇ ਲਿਆ, ਉਹਦੇ 'ਚ ਆਪਾਂ DBM BC ਪਾ ਰਹੇ ਹਾਂ ਜੀ। ਪਹਿਲਾਂ PC ਪੈਂਦੀ ਸੀ, ਹੁਣ DBM BC ਆ, ਤਾਂ ਕਿ ਜਿਹੜੀ ਉਹ ਮਤਲਬ ਨਾਲ ਇਹਦਾ 5 ਸਾਲ ਦਾ ਮੇਨਟੇਨੈਂਸ ਪੀਰੀਅਡ ਹੈ। ਇਹ 11 ਕਰੋੜ 84 ਲੱਖ ਰੁਪਏ ਦਾ।
ਚੜਾਈ ਤਾਂ ਨਹੀਂ ਵਧਣੀ? ਚੜਾਈ ਤਾਂ
ਚੜਾਈ ਨਹੀਂ, ਚੜਾਈ 18 ਫੁੱਟੀ ਹੈ ਜੀ। ਤੇ ਇੱਕ ਆਪਣੀ ਇਹਦੇ ਚ ਆ ਗਈ ਜੀ ਲਿੰਕ ਰੋਡ ਮੰਨਵੀਂ ਤੋਂ, ਜਿਹੜੀ ਇਹ ਐਮਐਲਏ ਸਾਹਿਬ ਨੇ ਦੱਸੀ ਸੀ, ਚੌਂਦਾ ਹੋ ਕੇ ਬਾਇਆ ਬਾਗੜੀਆਂ। ਹਾਂਜੀ, ਇਹ 18 ਕਿਲੋਮੀਟਰ ਲਗਭਗ, ਇਹ ਆਪਾਂ ਨੇ ਕਰ ਰਹੇ ਹਾਂ 10 ਤੋਂ ਇਹ 18 ਫੁੱਟ। ਠੀਕ ਹੈ ਜੀ। ਇਹਦੇ ਚ ਆਪਾਂ BMPC ਪਾ ਰਹੇ ਹਾਂ ਜੀ। ਠੀਕ ਹੈ ਜੀ। ਇਹ ਹੈਗੀ ਲਗਭਗ 12.5 ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਹੋਣੀ ਹੈ ਜਿਹੜੀ। ਇਹ ਪਾਰਟ 1 ਦੇ ਪ੍ਰੋਜੈਕਟ ਨੇ ਜੀ। ਜਿਹੜੇ ਪਾਰਟ 2 ਨੇ, ਉਹਦੀ ਵੀ ਤਿਆਰੀ ਚੱਲ ਰਹੀ ਹੈ।
ਪਾਰਟ 1 ਚ ਹੋਰ ਸਰ?
ਫਿਰਨੀਆਂ ਨੇ ਜੀ, 20 ਪਿੰਡਾਂ ਦੀਆਂ ਫਿਰਨੀਆਂ ਨੇ ਸੀਸੀ, ਉਹ 18 ਕਰਨੀਆਂ। ਹਾਂਜੀ, ਜਿਵੇਂ ਹੁਣ ਆਪਣਾ ਹੋ ਗਿਆ ਜੀ, ਦੋ ਗਰੁੱਪ ਨੇ, ਜਲਾਲਗੜ੍ਹ ਹੋ ਗਿਆ, ਭੁੰਸੀ ਹੋ ਗਿਆ, ਲਾਡੇਵਾਲ, ਨਾਰੀਕੇ ਕਲਾਂ, ਝੱਲ, ਬੂੰਗਾ, ਬਦੇਸ਼ਾਂ, ਗੁਆਰਾ, ਨਾਰੀਕੇ, ਨਿਆਮਤਪੁਰ, ਸੇਕੇ, ਚੰਦੂਰਾਈਆਂ, ਦਿਆਲਪੁਰ ਛੰਨਾ, ਗੱਜਣ ਮਾਜਰਾ, ਭੁਰਥਲਾ, ਬਾਠਾਂ, ਨੰਗਲ, ਅਲੀਪੁਰ।
ਇਹ ਸਰ ਪਾਰਟ 1 ਦੇ ਵਿੱਚ ਕਿੰਨੇ ਕਰੋੜ ਦੀ ਲਾਗਤ ਨਾਲ ਹੈ ਜਿਹੜਾ?
ਇਹ ਪਾਰਟ 1 ਜੀ ਇਹ ਹੈਗਾ 39.63 ਕਰੋੜ।